सभी संगठनों की आज मीटिंग हुई है आप जानते हैं जिस तरह से हमने पहले एक चिट्ठी लिखी फिर पटियाला में एक हमारी मीटिंग हुई वहाँ से बात अच्छी मीटिंग हुई सौहार्दपूर्ण माहौल में हुई बात आगे बात चली उसके बाद नौ की मोगा रैली में जो प्रस्ताव आया हमारे भाई खनौरी पर शंभू पर पहुँचे उनका न्योता आया उसके बाद जो काका जी ने बोली दिया हमने जल्दी करने की रिक्वेस्ट की उसको मानते हुए आज यहाँ पातड़ा में हमारी जॉइंट मीटिंग हो रही बात आगे बढ़ी है और ये मोर्चा किस तरह से जीत तक जाए इसकी सभी मांगे मानी जा सके उसको लेकर और पहले हम लोग का जो दस का मोदी सरकार का अर्थी दहन था वो साझा हो चुका है आज तेरह को लोहड़ी में जो हमने नया मंडीकरण का नीति का जो खलड़ा आया उसकी ड्राफ्ट की कॉपियां भी साझी जला रहे हैं और आगे साझा आंदोलन करने के लिए हमने 18 को फिर दोबारा सभी साथियों की मीटिंग बुला रही बुलाई है अब 18 को अगली मीटिंग करेंगे और उसमें दिल्ली आंदोलन दो को जीत तक कैसे लेके जाना है कैसे मांगे प्राप्ति करनी है इसके बारे में आगे की बात आगे बढ़ेगी आज अच्छे माहौल में बातचीत हुई है और जो पूरे देश की जनता लोग जो चाहते हैं कि सभी मिलकर आंदोलन करें उसके लिए सभी मन बना के आगे बढ़ने के बारे में सोच रहे हैं डलेवाल जी का आज उनचास दिन में अमर अंचल जा चुका है और आगे किस तरह से सरकार के ऊपर दबाव बनाया जाए किस तरह से किसान मजदूर की बात केंद्र सरकार माने ये हमारे सेहत चौकते में है किस तरह से सब मिलकर जो अभी जो कुछ केंद्र कर रहा है निजीकरण की नीतियां पे लाद रहा है बड़े सवाल है देशी के कृषि क्षेत्र के लिए किसान मजदूर के ऊपर कर्ज बढ़ रहा है जो हमारी इनपुट्स हैं वो लगातार बढ़ रही हैं इन सब जो हमारे सामने विराट सवाल है उनको किस तरह से निपटे इसके ऊपर हमने आतम मंथन अंदर मीटिंग में किया है ग्राहक सब अपनी बात करेंगे ਪ੍ਰੇਤ ਸਾਰੇ ਸਾਥੀਓ ਤੁਹਾਡਾ ਤਨਭਾਵਾ ਤੁਸੀਂ ਕਿੰਨਾ ਚਿਰ ਸਾਡਾ ਬਾਹਰ ਬੈਠਿਆਂ ਦਾ ਇੰਤਜ਼ਾਰ ਕੀਤਾ ਹੈ ਸਾਥੀ ਨੇ ਕਾफी ਗੱਲ ਰੱਖਦੀ ਹੈ ਅਸੀਂ ਜਦੋਂ ਇਹ ਮੋਰਚਾ ਲੱਗਿਆ ਖਨੌਰੀ ਤੇ ਸੰਭੂ ਦਾ ਉਸ ਤੋਂ ਬਾਅਦ ਅਸੀਂ 22 ਫਰਵਰੀ ਵਾਲੇ ਦਿਨ ਆਲ ਇੰਡੀਆ ਸੰਯੁਕਤ ਮੋਰਚੇ ਦੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਰੱਖੀ ਵੱਡੀ ਜਿੱਥੇ ਇਹਨਾਂ ਮੋਰਚਿਆਂ ਬਾਰੇ ਵਿਚਾਰ ਚਰਚਾ ਤੋਂ ਬਾਅਦ ਗੱਲ ਇਹ ਨਿਕਲੀ ਕਿ ਸਾਨੂੰ ਇਹਨਾਂ ਮੋਰਚਿਆਂ ਨਾਲ ਇਕਤਾ ਦਾ ਪ੍ਰੋਸੈਸ ਚਲਾਉਣਾ ਚਾਹੀਦਾ। ਯਾਨੀ 2024 ਫਰਵਰੀ ਦੀ ਇਹ ਮੀਟਿੰਗ ਦੀ ਗੱਲ ਹੈ। ਉਦੋਂ ਅਸੀਂ ਪ੍ਰੋਸੈਸ ਚਲਾਇਆ, ਗੱਲਬਾਤ ਚੱਲੀ, ਚਿੱਠੀ ਪੱਤਰ ਹੋਏ ਇੱਧਰ-ਉੱਧਰ। ਉਹ ਕਿਸੇ ਤਰੀਕੇ ਕਰਕੇ ਉਹ ਗੱਲਬਾਤ ਸਿਰੇ ਨਹੀਂ ਲੱਗ ਸਕੀ। ਉਸ ਤੋਂ ਬਾਅਦ ਫਿਰ ਚਿੱਠੀ ਇੱਧਰੋਂ ਆਈ, ਗੱਲਬਾਤ ਚੱਲੀ ਸਾਡੀ ਪੋਜ਼ਿਟਿਵ ਆਈ ਗੱਲ। ਬੈਠੇ ਅਸੀਂ ਮੀਟਿੰਗ ਹੋਈ 21 ਤਰੀਕ ਦੀ, ਉਸ ਤੋਂ ਬਾਅਦ ਫਿਰ ਅੱਜ ਮੀਟਿੰਗ ਹੋ ਰਹੀ ਹੈ। ਜਦੋਂ ਜਿਹੜਾ ਮੀਟਿੰਗਾਂ ਦਾ ਪ੍ਰੋਸੈਸ ਹੈ ਮੀਟਿੰਗਾਂ ਦੇ ਵਿੱਚੋਂ ਅਸੀਂ ਤਕਰੀਬਨ ਇੱਕ ਦੂਜੇ ਨਾਲ ਪੋਜੀਟਿਵ ਸੋਚ ਰਹੇ ਹਾਂ ਜਿਵੇਂ ਭਦੇਰ ਸਾਹਿਬ ਨੇ ਦੱਸਿਆ ਕਿ 10 ਤਰੀਕ ਵਾਲੇ ਦਿਨ ਮੋਗੇ ਵਾਲੀ ਰੈਲੀ ਤੋਂ ਬਾਅਦ ਕਿਉਂਕਿ ਮੋਗੇ ਵਾਲੀ ਰੈਲੀ ਦੇ ਵਿੱਚ ਅਸੀਂ ਇੱਕ ਏਕਤਾ ਪ੍ਰਸਤਾਵ ਪੜ੍ਹ ਕੇ ਸੁਣਾਇਆ ਸੀ ਤੁਸੀਂ ਸਾਰੇ ਸਾਥੀਆਂ ਨੇ ਉਹ ਪੜ੍ਹਿਆ ਉਹਦੇ ਵਿੱਚ ਮੁੱਖ ਤੌਰ ਤੇ ਅਸੀਂ ਲਿਆਦਾ ਸੀ ਵੀ ਇੱਕ ਨਵਾਂ ਡਰਾਫਟ ਆ ਗਿਆ ਜਿਹੜੇ ਉਹ ਕਾਨੂੰਨਾਂ ਦੇ ਖਿਲਾਫ ਆ ਲੜੇ ਸੀ ਉਹ ਉਹ ਫਿਰ ਦੁਬਾਰੇ ਵਾਪਸ ਕੇਂਦਰ ਦੀ ਸਰਕਾਰ ਕੇ ਸੂਬਾ ਸਰਕਾਰਾਂ ਵਿੱਚ ਦੀ ਲੈ ਕੇ ਆ ਰਹੀ ਆ ਤੇ ਉਹਦੇ ਵਿਚਾਰ ਚਰਚਾ ਤੇ ਹੋਰ ਮੰਗਾਂ ਨੂੰ ਲੈ ਕੇ ਅਸੀਂ ਉਹ ਜਿਹੜੀ ਮੋਗੇ ਰੈਲੀ ਕੀਤੀ ਸੀ ਉੱਥੇ ਫਿਰ ਏਕਤਾ ਪ੍ਰਸਤਾਵ ਅਸੀਂ ਇਹਨਾਂ ਕੋਲੇ ਭੇਜਿਆ 10 8 ਨੁਕਤਿਆਂ ਦਾ ਉਹ ਤੇ ਨਹੀਂ ਵਿਚਾਰ ਚਰਚਾ ਕਰਨ ਵਾਸਤੇ ਆ ਚਲੋ ਇਦੋਂ ਬਾਅਦ ਫਿਰ ਇਹ ਮੀਟਿੰਗ ਅਸੀਂ ਨੇ 15 ਤਰੀਕ ਦੀ ਰੱਖ ਲਈ ਜਿਹੜੀ ਦੱਸ ਕੇ ਕਹਿੰਨੇ ਕਾਕਾ ਸਿਓ ਵੀ ਇਹਨਾਂ ਨੇ ਕਿਸੇ ਕਾਰਨ ਨਾ ਕਰਕੇ ਉਹ 13 ਦੀ ਮੰਗ ਕੀਤੀ ਅਸੀਂ ਉਹ ਮੰਗ ਪੂਰੀ ਹੋ ਗਈ। ਜਿੰਨੇ ਅੱਜ ਦੀ ਜਿਹੜੀ ਮੀਟਿੰਗ ਹੋਈ ਐ ਸਾਡੇ ਇੱਥੇ ਬੈਠ ਕੇ ਮੀਟਿੰਗ ਹੋਈ ਐ ਦੋਨੇ ਫਰੰਟਾਂ ਦੀ ਤੇ ਤਿੰਨੇ ਫੋਰਮਾਂ ਦੀ। ਬਹੁਤ ਪੋਜ਼ਿਟਿਵ ਹੋਈ ਐ। ਆਸਾਂ ਨੇ ਜਨਤਾ ਨੂੰ ਲੋਕਾਂ ਨੂੰ ਆਸਾਂ ਨੇ ਵੀ ਇੱਕ ਹੋ ਕੇ ਲੜਨਗੇ। ਅਸੀਂ ਆ ਦੋ ਪ੍ਰੋਗਰਾਮ ਕਿਉਂਕਿ 10 ਤਰੀਕ ਦਾ 13 ਤਰੀਕ ਦਾ ਸਾਥੀਆਂ ਦਾ ਦਿੱਤਾ ਹੋਇਆ ਪ੍ਰੋਗਰਾਮ ਸੀ। ਅਸੀਂ ਇਹਦੇ ਨਾਲ ਇੱਕ ਜੁਕਤਤਾ ਜਟਾਉਂਦੇ ਹੋਏ ਇਹ ਤੇ ਸਹਿਮਤੀ ਦੇ ਦਿੱਤੀ ਸੋਨੇ ਇਹ ਤਕਰੀਬਨ ਅੱਜ ਵੀ ਸਾਂਝੇ ਹੋ ਰਹੇ ਨੇ ਕਸ ਨੂੰ ਵੀ ਸਾਂਝੇ ਹੋਏ ਨੇ ਤੇ ਅਗਲੀ ਜਿਹੜੀ ਮੀਟਿੰਗ ਹੈ ਇਹੇ ਜਿਹੇ ਮਾਹੌਲ ਦੇ ਵਿੱਚ ਹੋਈ ਹੈ ਅਸੀਂ ਉਹ ਸੋਚਦੇ ਆਂ ਵੀ ਬਹੁਤ ਪੋਜੀਟਿਵ ਸ਼ਿੱਟੇ ਕੱਢੂਗੀ ਕਿਉਂਕਿ ਵੱਡਾ ਅਟੈਕ ਹੈ ਅਸੀਂ ਇਹ ਸਮਝਦੇ ਆਂ ਸਾਡੇ ਸੰਯੁਕਤ ਮੋਰਚੇ ਵੱਲੋਂ ਕੀ ਸੰਕੇ ਬਣੀ ਹੈ ਵੀ ਇਕੱਲੇ-ਇਕੱਲੇ ਲੜ ਕੇ ਆਪਾਂ ਜਿੱਤ ਨਹੀਂ ਸਕਦੇ ਆਪਾਂ ਇਕੱਲੇ-ਇਕੱਲੇ ਇਕੱਠੇ ਵੀ ਹੋ ਜਾਈਏ ਜਦੋਂ ਅਸੀਂ ਸਿਰ ਜੋੜਾਂਗੇ ਸਾਨੂੰ ਜਨਤਾ ਦਾ ਸਮਰਥਨ ਮਿਲੂਗਾ ਜਨਤਾ ਦੇ ਸਮਰਥਨ ਬਿਨ ਤੋਂ ਬਗੈਰ ਇਹ ਮੋਰਚਾ ਜਿੱਤਿਆ ਨਹੀਂ ਜਾ ਸਕਦਾ ਜਿਵੇਂ ਦਿੱਲੀ ਦੇ ਮੋਰਚੇ ਦੇ ਵਿੱਚ ਵੀ ਅਸੀਂ ਇਹ ਸਮਝਿਆ ਵੀ ਸਾਡਾ ਜਿਹੜਾ ਦਿੱਲੀ ਦਾ ਮੋਰਚਾ ਫਤਿਹ ਹੋਇਆ ਤਿੰਨ ਕਾਨੂੰਨ ਵਾਪਸ ਕਰਾਏ ਨੇ ਉਹਦੇ ਵਿੱਚ ਸਾਨੂੰ ਜਨਤਾ ਨੇ ਜੇ ਸਮਰਥਨ ਦਿੱਤਾ ਹੈ ਉਹਦੇ ਕਰਕੇ ਸਾਡਾ ਇਹ ਮੋਰਚਾ ਫਤਿਹ ਹੋਇਆ ਇਹ ਕਿ ਜੇ ਤੁਸੀਂ ਸਬਕ ਲੈਂਦੇ ਹੋਏ ਅਸੀਂ ਇਕਜੁੱਟ ਕਿਵੇਂ ਹੋ ਸਕਦੇ ਹਾਂ ਇਕਜੁੱਟ ਸੱਟ ਸਟੇਟ ਤੇ ਕਿਵੇਂ ਮਾਰ ਸਕਦੇ ਹਾਂ ਇਹ ਸਾਡਾ ਫੈਸਲਾ ਹੋਇਆ ਵੀ ਅਸੀਂ ਇਕੱਠੇ ਹੋ ਕੇ 18 ਤਰੀਕ ਨੂੰ ਮੀਟਿੰਗ ਦਾ ਅਗਲੇ ਪ੍ਰੋਗਰਾਮ ਦਾ ਐਲਾਨ ਕਰ ਮੀਟਿੰਗ ਦੂਜਾ ਅਸੀਂ ਇਹ ਕੀਤਾ ਇਹਦੇ ਵਿਚ ਫੈਸਲਾ ਵੀ ਅੱਜ ਤੋਂ ਬਾਅਦ ਸਾਡਾ ਕੋਈ ਵੀ ਆਗੂ ਕਿਸੇ ਵੀ ਫੋਰਚੇ ਦਾ ਹੋਵੇ ਕਿਸੇ ਵੀ ਫਰੰਟ ਦਾ ਹੋਵੇ ਇੱਕ ਦੂਜੇ ਦੇ ਖਿਲਾਫ ਵਿਰੋਧੀ ਪਿਆਨਬਾਜੀ ਨਹੀਂ ਕਰੂਗਾ ਤੇ ਮੀਡੀਆ ਵਾਲੇ ਸਾਥੀਆਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਵੀ ਸਾਨੂੰ ਇਹ ਜਟੇਡੇ ਸਵਾਲ ਨਾ ਕਰਿਓ ਜਦ 1 ਟੂ 1 ਕਰਦੇ ਹੋ ਕਿ ਸਾਨੂੰ ਇੱਕ ਦੂਜੇ ਨਾਲ ਕੋਈ ਕੋਈ ਗਲਤ ਮੂਹ ਤੇ ਵਿੱਚੋਂ ਗੱਲ ਨਿਕਲ ਜੇ ਸਾਡੇ ਵਾਸਤੇ ਹੋ ਕੰਟਰੋਵਰਸੀਡਾ ਸਵਾਲ ਬਣੇ ਤੁਸੀਂ ਤੁਹਾਨੂੰ ਬੇਨਤੀ ਕਰਦੇ ਆਂ ਸੀ ਵੀ ਤੁਸੀਂ ਵੀ ਸਵਾਲ ਰੱਖਿਓ ਤੇ ਬਹੁਤ ਪੋਜੀਟਿਵ ਤਰੀਕੇ ਨਾਲ ਸਾਡੇ ਸਾਥੀ ਨੇ ਅਸੀਂ ਇੱਕ ਦੂਜੇ ਨੂੰ ਜਾਣਦੇ ਆਂ ਇਕੱਠੇ ਲੜਿਆ ਸਾਡੇ ਅਸੀਂ ਤੂੰ ਤੂੰ ਮੈਂ ਮੈਂ ਵੀ ਬਹੁਤ ਹੁੰਨੇ ਆ ਆਪਸ ਵਿੱਚ ਸਾਡੀ ਵਿਚਾਰ ਚਰਚਾ ਦੇ ਵਿੱਚ ਤੇ ਵੱਖਰੇਵੇਂ ਵੀ ਹੁੰਦੇ ਨੇ ਫਿਰ ਅਸੀਂ ਇਹ ਸਮਝਦੇ ਆਂ ਵੀ ਸਾਡਾ ਦੁਸ਼ਮਣ ਸਾਂਝਾ ਹੈ ਸਾਡੇ ਮੁੱਦੇ ਸਾਂਝੇ ਨੇ ਤੇ ਸਾਂਝੀ ਲੜਾਈ ਹੀ ਲੜਨੀ ਚਾਹੀਦੀ ਹੈ ਜਿਹੜੀ ਇਹ ਪ੍ਰਭਾਵ ਅੱਜ ਦਿੱਤਾ ਸਾਡੇ ਸਾਥੀਆਂ ਨੇ ਸਾਰਿਆਂ ਨੇ ਤਾਂ ਬਹੁਤ ਪਾਤਣਾ ਇੱਥੇ ਅ 18 ਤਰੀਕ ਦੀ ਮੀਟਿੰਗ ਦਾ ਜਿਹੜਾ ਥਾਂ ਆ ਅਸੀਂ ਇਹੋ ਹੀ ਚੁਣਿਆ ਬਾਕੀ ਕਾਕਾਸ ਨੇ ਕੁਝ ਬੋਲਣਾ ਚਲੋ ਮੈਂ ਦੋਨਾਂ ਨੇ ਗੱਲ ਰੱਖ ਲਈ ਅਸੀਂ ਅੰਦਰ ਵੀ ਬੇਨਤੀ ਕੀਤੀ ਸੀ ਵੀ ਮੀਟਿੰਗ ਇਸੇ ਜਗ੍ਹਾ ਹੀ ਰੱਖੀ ਜਾਵੇ ਉਹ ਵੀ ਅੰਦਰ ਸਹਿਮਤੀ ਬਣ ਗਈ ਸਾਡੀ 18 ਤਰੀਕ ਦੀ ਇੱਥੇ ਮੀਟਿੰਗ ਹੋਊਗੀ ਤੋਂ ਜੋ ਆਪਾਂ ਮੰਗ ਲੜ ਰਹੇ ਆ ਜੋ ਡੱਲੇ ਵੱਲ ਸਭ ਲੜ ਰਹੇ ਆ ਸਾਰਿਆਂ ਲਈ ਸਾਰਾ ਦੇਸ਼ ਲਈ ਕਿ ਐਮਐਸਪੀ ਗਰੰਟੀ ਕਾਨੂੰਨ ਤੇ ਜਿਹੜੀ ਪ੍ਰਚਾਰ ਕੀਤਾ ਜਾ ਰਿਹਾ ਹੈ ਕੇਂਦਰ ਵੱਲੋਂ ਉਹ ਸਾਰੀ ਅਸੀਂ ਗੋ ਚਰਚਾ ਕੀਤੀ ਹੈ 18 ਨੂੰ ਤੁਹਾਡੇ ਨਾਲ ਇਹ ਖੁੱਲ ਕੇ ਸਾਰੀਆਂ ਚਰਚਾ ਆਪਾਂ ਕਰਾਂਗੇ ਇੰਨਾ ਜੇ ਸਾਰਿਆਂ ਦਾ ਜਿੰਨਾ ਤੁਸੀਂ ਟਾਈਮ ਕੱਢ ਕੇ ਸਾਰੇ ਪੀਸੀ ਸਾਰੇ ਪੱਤਰਕਾਰ ਸਾਡੇ 13 ਫਰਜ ਤੋਂ ਨਾਲ ਜੁੜੇ ਹੋ ਖਨੌਰੀ ਤੋਂ ਆਏ ਹੋ ਪਟਿਆਲੇ ਤੋਂ ਆਏ ਹੋ ਸਾਰਿਆਂ ਦਾ ਤਿੰਨਾ ਮੋਰਚਾ ਵੱਲੋਂ ਧੰਨਵਾਦ ਠੀਕ ਹੈ ਧੰਨਵਾਦ ਜੀ ਉਗਰਾਜ ਜੀ ਇੱਕ ਤਾਂ ਪਿਛਲੀ ਮੀਟਿੰਗ ਦੇ ਵਿੱਚ ਵੀ ਇਹ ਦੱਸਿਆ ਸੀ ਕਿ ਪੋਜੀਟਿਵ ਮੀਟਿੰਗ ਹੋਈ ਆ ਤੇ ਅੱਗੇ ਵਧ ਰਿਹਾ ਹੈ ਇੱਕ ਤਾਂ ਪ੍ਰੋਸੈਸ ਇਸ ਮੀਟਿੰਗ ਦੇ ਵਿੱਚ ਵੀ ਇਹੀ ਤੁਸੀਂ ਸਾਰਿਆਂ ਨੇ ਦੱਸਿਆ ਪਰ ਕਿੰਨਾ ਕੁ ਅੱਗੇ ਵਧਿਆ ਆ ਜੇ ਆਪਾਂ ਆਮ ਪਰ ਤੋਂ ਪੁੱਛਣਾ ਵੀ ਕਿੰਨਾ ਕੁ ਅੱਗੇ ਗੱਲ ਤੁਰੀ ਹੈ ਅੱਗੇ ਇੰਨੇ ਵੀ ਸਾਡਾ ਇੱਕ ਦੂਜੇ ਨਾਲ ਜਿਹੜਾ ਬਿਹੇਵ ਵਰਤਾਅ ਬੈਠਣਾ ਮਿਲਣਾ ਗੱਲ ਕਰਨਾ ਸਾਡੀ ਜਿਹੜੀ ਇੱਕ ਵੀ ਜਿਹੜੀ ਰੇਡ ਅੱਜ ਅਸੀਂ ਤਿੰਨੋਂ ਫੋਰਮ ਇੱਕ ਸਾਂਝੀ ਪ੍ਰੈਸ ਕਾਨਫਰੰਸ 'ਚ ਬੈਠੇ ਆ ਇਹ ਵੱਡੀ ਗੱਲ ਹੋ ਗਿਆ ਯਾਰ ਦੋ ਪ੍ਰੋਗਰਾਮ ਸਾਂਝੇ ਹੋ ਗਏ ਇਹ ਪੋਜ਼ਿਟਿਵ ਹੈ ਅੱਗੇ ਜਨਤਾ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਹੈ ਵੀ ਇਕੱਠੇ ਚਲੋ ਮੈਂ ਠੀਕ ਹੈ ਹਰਿ